ਉਸ ਇਲੀਗਲ ਕਾਲ ਸੈਂਟਰ ਦੇ ਉੱਤੋਂ ਅ, ਅਸੀਂ ਜਦੋਂ ਦੇਖਿਆ ਤਾਂ ਉੱਥੇ ਪਾਇਆ ਗਿਆ ਕਿ ਉੱਥੇ ਜਿਹੜਾ ਠੱਗੀ ਮਾਰਨ ਦਾ ਜਿਹੜਾ ਕਾਰੋਬਾਰ ਹੈ, ਉਹ ਚੱਲ ਰਿਹਾ ਸੀਗਾ। ਲਿਮਟਿਡ ਕੰਪਨੀ ਦੇ ਨਾਮ ਤੇ ਕਾਲ ਸੈਂਟਰ ਚੱਲ ਰਿਹਾ ਸੀਗਾ ਤੇ ਇਹਨੂੰ ਸ਼ਕਲ ਕਾਲ ਸੈਂਟਰ ਦੀ ਦਿੱਤੀ ਹੋਈ ਸੀ, ਪਰ ਅਸਲ ਦੇ ਵਿੱਚ ਇਹ ਇੱਕ ਫਰਾਡ ਕਰਨ ਦਾ ਤਰੀਕਾ ਸੀਗਾ। ਜਿਹੜੇ ਅ, ਮਾੜੇ ਅਨਸਰਾਂ ਦੇ ਖਿਲਾਫ ਅ, ਪੰਜਾਬ police ਵੱਲੋਂ ਜਿਹੜੀ ਮੁਹਿੰਮ ਛੇੜੀ ਗਈ ਹੈ, ਉਹਦੀ ਲਗਾਤਾਰਤਾ ਦੇ ਵਿੱਚ ਅ, ਅ, MOHALI police ਵੱਲੋਂ ਦੇਰ ਰਾਤ ਕੱਲ ਇੱਕ ਇਲੀਗਲ ਕਾਲ ਸੈਂਟਰ ਦੇ ਉੱਤੇ ਜਿਹੜਾ ਹੈਗਾ ਰੇਡ ਕੀਤਾ ਗਿਆ ਤੇ ਉਸ ਇਲੀਗਲ ਕਾਲ ਸੈਂਟਰ ਦੇ ਉੱਤੋਂ ਅ, ਅਸੀਂ ਜਦੋਂ ਦੇਖਿਆ ਤਾਂ ਉੱਥੇ ਪਾਇਆ ਗਿਆ ਕਿ ਉੱਥੇ ਜਿਹੜਾ ਠੱਗੀ ਮਾਰਨ ਦਾ ਜਿਹੜਾ ਕਾਰੋਬਾਰ ਹੈ, ਉਹ ਚੱਲ ਰਿਹਾ ਸੀਗਾ। ਇੱਕ web tap private limited company ਦੇ ਨਾਮ ਤੇ ਕਾਲ ਸੈਂਟਰ ਚੱਲ ਰਿਹਾ ਸੀਗਾ ਤੇ ਇਹਨੂੰ ਸ਼ਕਲ ਕਾਲ ਸੈਂਟਰ ਦੀ ਦਿੱਤੀ ਹੋਈ ਸੀ, ਪਰ ਅਸਲ ਦੇ ਵਿੱਚ ਇਹ ਇੱਕ ਫਰਾਡ ਕਰਨ ਦਾ ਤਰੀਕਾ ਸੀਗਾ। ਇਹਦੇ ਵਿੱਚ ਅ, ਕਰੀਬ ਅ, ਸੈਂਤੀ ਜਿਹੜੇ ਹੈਗੇ ਹੈ, ਜਿਹੜੇ ਉੱਥੇ EMPLOYEES ਕੰਮ ਕਰ ਰਹੇ ਸੀਗੇ, ਇਹ ਸਾਰੇ ਅ, ਮਿਲ ਕੇ ਜਿਹੜੇ ਸੀਗੇ ਇਹ ਠੱਗੀ ਮਾਰ ਰਹੇ ਸੀਗੇ। ਇਹਨਾਂ ਦੇ ਮੇਨ ਜਿਹੜੇ ਸਰਗਨਾ ਨੇ, ਕੈਵਿਨ ਪਟੇਲ ਤੇ ਇੱਕ ਪ੍ਰਦੀਪ ਪ੍ਰਤੀਕ ਦੁੱਧਤ, ਇਹ ਦੋ ਬੰਦੇ ਜਿਹੜੇ ਸੀਗੇ ਇਹ ਇਹਦੇ ਓਨਰਸ ਸੀ ਤੇ ਮੈਨੇਜਰ ਸੀਗੇ, ਜਿਹੜੇ ਕਿ ਇਹਨਾਂ ਸਾਰਿਆਂ ਨੂੰ ਆਪਰੇਟ ਕਰਦੇ ਸੀ, ਸੈਂਤੀ ਬੰਦਿਆਂ ਨੂੰ, ਤੇ ਇਹਨਾਂ ਦੇ ਥਰੂ ਠੱਗੀ ਮਾਰਦੇ ਸੀ। ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ ਕਿ ਇਹ ਈਮੇਲਸ ਜਿਹੜੀਆਂ ਸੀਗੀਆਂ ਅ, ਪੂਰੀ ਵੱਡੀ ਗਿਣਤੀ ਦੇ ਵਿੱਚ ਬਲਾਸਟ ਕਰਦੇ ਸੀ ਈਮੇਲਸ ਨੂੰ ਤੇ ਮੋਸਟਲੀ ਇਹਨਾਂ ਦਾ ਟਾਰਗੇਟ ਜਿਹੜੇ ਯੂ ਐਸ ਦੇ ਵਿੱਚ ਰਹਿਣ ਵਾਲੇ ਕਸਟਮਰ ਜਿਹੜੇ ਸੀਗੇ ਉਹ ਸੀਗੇ। ਉਹਨਾਂ ਨੂੰ ਈਮੇਲ ਦੇ ਵਿੱਚ ਇਹ ਕਹਿ ਕੇ ਡਰਾਉਂਦੇ ਸੀਗੇ ਕਿ ਤੁਹਾਡਾ ਜਿਹੜਾ ਪੇਪਾਲ ਅਕਾਊਂਟ ਹੈ, ਉਹ ਅਕਾਊਂਟ ਜਿਹੜਾ ਹੈਗਾ ਉਹਦੇ ਵਿੱਚ ਇੱਕ ਇਲੀਗਲ ਟ੍ਰਾਂਜੈਕਸ਼ਨ ਜਿਹੜੀ ਹੈ ਹੋਈ ਹੈ ਤੇ ਉਸ ਇਲੀਗਲ ਟ੍ਰਾਂਜੈਕਸ਼ਨ ਦੇ ਚੱਕਰ ਦੇ ਵਿੱਚ ਤੁਹਾਨੂੰ ਪੈਨਲਟੀ ਜਿਹੜੀ ਹੈ ਲਗਾਈ ਜਾ ਰਹੀ ਹੈ। ਉਹ ਪੈਨਲਟੀ ਦੇ ਵਿੱਚ ਜੇ ਤੁਸੀਂ ਪੈਨਲਟੀ ਤੋਂ ਬਚਣਾ ਚਾਹੁੰਦੇ ਹੋ ਤਾਂ ਸਾਨੂੰ ਇਸ ਫੋਨ ਨੰਬਰ ਤੇ ਕੰਟੈਕਟ ਕਰੋ। ਉਹ ਜਿਹੜਾ ਫੋਨ ਨੰਬਰ ਸੀ, ਉਹ ਇਸ ਕਾਲ ਸੈਂਟਰ ਤੇ ਆਂਦਾ ਸੀਗਾ। ਉਸ ਤੋਂ ਬਾਅਦ ਇਹ ਇਹ ਕਾਲ ਤੇ ਜਿਹੜਾ ਵੀ ਬੰਦਾ ਫਸ ਜਾਂਦਾ ਸੀ ਇਸ ਗੱਲ ਦੇ ਵਿੱਚ, ਉਹ ਇਹਨਾਂ ਨੂੰ ਕਾਲ ਕਰਦਾ ਸੀਗਾ। ਇਹ ਕਾਲ ਕਰਕੇ ਫਿਰ ਉਹਨੂੰ ਕਨਵਿੰਸ ਕਰਦੇ ਸੀਗੇ ਕਿ ਇਲੀਗਲ ਟ੍ਰਾਂਜੈਕਸ਼ਨ ਤੁਸੀਂ ਕੀਤੀ ਹੈ ਤੇ ਇਹਦੇ ਇਹਦਾ ਬਚਣ ਦਾ ਇੱਕ ਇੱਕੋ ਇੱਕ ਤਰੀਕਾ ਇਹ ਹੈ ਕਿ ਕੋਈ ਗਿਫਟ ਕਾਰਡ ਜਿਹੜਾ ਹੈਗਾ, ਇਹਨਾਂ ਨੂੰ ਦੱਸਦੇ ਸੀਗੇ ਕਿ ਤੁਸੀਂ ਉਹ ਖਰੀਦੋਗੇ ਤਾਂ ਜਾ ਕੇ ਤੁਹਾਡੀ ਟ੍ਰਾਂਜੈਕਸ਼ਨ ਨੂੰ ਅਸੀਂ ਲੀਗਲਾਈਜ਼ ਕਰ ਪਾਵਾਂਗੇ। ਤਾਂ ਇਸ ਇਸ ਬਹਾਨੇ ਸਿਰ ਇਸ ਤਰ੍ਹਾਂ ਇੱਕ ਤਰੀਕੇ ਨਾਲ ਉਹ ਬੇਵਕੂਫ ਬਣਾ ਕੇ ਉਹ ਗਿਫਟ ਕਾਰਡ ਜਿਹੜਾ ਸੀ ਖਰੀਦ ਲੈਂਦੇ ਸੀਗੇ। ਉਹ ਗਿਫਟ ਕਾਰਡ ਕਿਸੇ ਵੀ ਡਾਲਰ ਦਾ, ਕੋਈ ਸੌ ਡਾਲਰ ਤੋਂ ਲੈ ਕੇ ਹਜ਼ਾਰ ਡਾਲਰ ਤੱਕ ਦਾ ਉਹ ਗਿਫਟ ਕਾਰਡ ਜਿਹੜਾ ਹੋ ਜਾਂਦਾ ਸੀਗਾ। ਤਾਂ ਇਸੇ ਤਰੀਕੇ ਨਾਲ ਇਹ ਮਲਟੀਪਲ ਕਸਟਮਰਸ ਨੂੰ ਜਿਹੜੇ ਸੀਗੇ ਇਹ ਠੱਗੀ ਮਾਰਦੇ ਸੀ ਉਹਨਾਂ ਨਾਲ। ਤੇ ਇਹਨਾਂ ਦਾ ਕੰਮ ਇਹ ਕਾਲ ਸੈਂਟਰ ਦਾ ਸਿਰਫ ਇਹੀ ਇਹੀ ਕੰਮ ਸੀਗਾ, ਇਹ ਕੋਈ ਕਿਸੇ ਹੋਰ ਕੰਪਨੀ ਨਾਲ ਜੁੜੇ ਹੋਏ ਨਹੀਂ ਸੀਗੇ। ਇਹਨਾਂ ਦਾ ਕੰਮ ਹੀ ਠੱਗੀ ਮਾਰਨ ਦੇ ਵਾਸਤੇ ਰੱਖਿਆ ਹੋਇਆ ਸੀਗਾ। ਜਿਹੜੇ ਅ, ਇਹਨਾਂ ਦੇ ਮੇਨ ਜਿਹੜੇ ਸਰਗਨਾ ਹੈਗੇ, ਜਿਹੜਾ ਆਪਰੇਟ ਕਰ ਰਿਹਾ, ਉਹ ਗੁਜਰਾਤ ਦੇ ਵਿੱਚ ਬੈਠਾ ਹੈ। ਉਹਦੀ ਵੀ ਸਾਡੇ ਕੋਲ ਡਿਟੇਲਸ ਜਿਹੜੀਆਂ ਹੈਗੀਆਂ ਆ ਗਈਆਂ। ਉਹ ਇਸ ਟਾਈਪ ਦੇ ਹੋਰ ਵੀ ਸ਼ਾਇਦ ਕਾਲ ਸੈਂਟਰ ਆਪਰੇਟ ਕਰਦਾ ਹੋਵੇ, ਹੋਰ ਵੀ ਪੂਰੇ ਇੰਡੀਆ ਦੇ ਵਿੱਚ ਸ਼ਾਇਦ ਕਰਦਾ ਹੋਵੇ, ਤਾਂ ਉਹਦੀ ਡਿਟੇਲ ਵੀ ਸਾਡੇ ਕੋਲ ਆ ਰਹੀ ਹੈ ਤੇ ਛੇਤੀ ਵੀ ਉਹਨੂੰ ਵੀ ਰੇਡ ਕਰਕੇ ਉਹਨੂੰ ਅਰੈਸਟ ਕੀਤਾ ਜਾਵੇਗਾ।
ਸਰ, ਇਹ ਕਿੰਨੇ ਦਿਨਾਂ ਤੋਂ ਇਹ ਚੱਲ ਰਿਹਾ ਸੀ ਪੂਰਾ ਔਰ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਆਇਆ? ਕਿੰਨੇ ਲੋਕੀ ਦਾ ਕੋਈ ਕੰਪਲੇਂਟ ਆਈ ਸੀ ਜਾਂ ਕੋਈ ਸੀਕ੍ਰੇਟ ਇਨਫੋਰਮੇਸ਼ਨ ਤੇ ਅਸੀਂ ਰੇਡ ਸੀ?
ਨਹੀਂ, ਇਹ ਜਿਹੜੀ ਕਰੀਬ ਛੇ ਮਹੀਨਿਆਂ ਤੋਂ ਇਹ ਜਿਹੜਾ ਸੀਗਾ ਕਾਲ ਸੈਂਟਰ ਤਿੰਨ ਤੋਂ ਛੇ ਮਹੀਨਿਆਂ ਦੇ ਆਸ-ਪਾਸ ਚੱਲ ਰਿਹਾ ਸੀਗਾ। ਇਹ ਸਾਨੂੰ ਇਨਫੋਰਮੇਸ਼ਨ ਆਈ ਸੀਗੀ, ਫਿਰ ਸਾਡੀ ਜਿਹੜੀ ਪਾਰਟੀ ਸੀਗੀ ਉਹਨਾਂ ਨੇ ਪ੍ਰੋਪਰ ਇਹਦੀ ਰੈਕੀ ਕੀਤੀ, ਇਹਨੂੰ ਵੈਰੀਫਾਈ ਕੀਤਾ। ਵੈਰੀਫਾਈ ਕਰਨ ਤੋਂ ਬਾਅਦ ਜੋ ਲੱਗਿਆ ਕਿ ਵਾਕਈ ਇਹ ਇਲੀਗਲ ਹੈ, ਤਾਂ ਉਹਦੇ ਬੇਸ ਤੇ ਅਸੀਂ ਫਿਰ ਰੇਡ, ਲੇਟ ਨਾਈਟ ਰੇਡ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਅਰੈਸਟ।
ਸਰ, ਪਿਛਲੇ ਦੋ ਮਹੀਨੇ ਪਹਿਲਾਂ ਵੀ ਸਟੇਟ ਸਾਈਬਰ ਸੈੱਲ ਨੇ ਇਸੇ ਇੰਡਸਟਰੀ ਏਰੀਆ ਦੇ ਵਿੱਚ ਕਈ ਲੋਕਾਂ ਨੂੰ ਗ੍ਰਿਫ ਤਾਂ ਬੜਾ ਈਜ਼ੀ ਇੱਥੇ ਹੈਗਾ ਕਿ ਬੜੇ ਆਰਾਮ ਨਾਲ ਇਸ ਤਰ੍ਹਾਂ ਦੀ ਜਿਹੜੀ ਠੱਗੀ ਹੈ, ਉਹ ਵੀ ਵਿਦੇਸ਼ ਦਾ ਕੁਝ ਇਸੇ ਤਰ੍ਹਾਂ ਦਾ ਲਿੰਕ ਹੈ ਜਿਹੜਾ ਹੈ।
ਉਹ ਵੀ ਸੇਮ ਹੀ, ਉਹ ਵੀ ਯੂ ਐਸ ਦੇ ਕਸਟਮਰਸ ਹੀ ਸੀਗੇ ਸ਼ਾਇਦ ਜਿਹਨਾਂ ਨਾਲ ਉਹ ਚੱਲ ਰਿਹਾ ਸੀ। ਇਹ ਬੇਸਿਕਲੀ ਜਿਵੇਂ ਹੁਣ ਆਪਣਾ MOHALI ਇੱਕ ਇੰਡਸਟਰੀਅਲ ਹੱਬ ਹੈਗਾ, ਕਾਫੀ ਇੱਥੇ ਕਾਲ ਸੈਂਟਰਸ ਜਿਹੜੇ ਹੈਗੇ ਚੱਲਦੇ ਆ ਤੇ ਉਹ 'ਚ ਮੈਜੋਰਟੀ ਜਿਹੜੇ ਕਾਲ ਸੈਂਟਰਸ ਹੈ ਜੈਨੂਇਨ ਹੈ, ਕਿਸੇ ਨਾ ਕਿਸੇ ਕੰਪਨੀ ਦੇ ਕਾਲ ਸੈਂਟਰਸ ਆ ਉਹਨਾਂ ਨਾਲ ਜੁੜੇ ਹੋਏ ਆ। ਈਵਨ ਕਾਫੀ ਫੋਰਨ ਕੰਪਨੀਜ਼ ਦੇ ਜਿਹੜੇ ਕਾਲ ਸੈਂਟਰਸ ਆ ਉਹ ਵੀ ਇੱਥੇ ਚੱਲਦੇ ਆ। ਬਟ ਇਹ ਕਾਲ ਸੈਂਟਰਾਂ ਦੀ ਆੜ ਦੇ ਵਿੱਚ ਕੁਝ ਲੋਕ ਠੱਗੀ ਮਾਰਨ ਦੇ ਨਤੀਜੇ ਨਾਲ ਆਪਦੇ ਕਾਲ ਸੈਂਟਰਸ ਖੋਲ੍ਹੇ ਹੋਏ ਸੀ ਇਹਨਾਂ ਨੇ, ਤਾਂ ਇਹ ਵੀ ਉਹਨਾਂ ਚੋਂ ਇੱਕ ਕਾਲ ਸੈਂਟਰ ਸੀਗਾ। ਬਲਕਿ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹ ਵਾਰਨਿੰਗ ਵੀ ਦੇਣਾ ਚਾਹੂੰਗਾ ਕਿ ਜਿੱਥੇ ਵੀ ਇਹ ਇਲੀਗਲ ਕਾਲ ਸੈਂਟਰਸ ਚੱਲ ਰਹੇ ਹੈ, ਉਹਨਾਂ ਦੇ ਖਿਲਾਫ ਇਸੇ ਤਰ੍ਹਾਂ ਹੀ MOHALI police ਸਖਤੀ ਨਾਲ ਜਿਹੜਾ ਹੈ ਐਕਸ਼ਨ ਲੈਂਦੀ ਰਹੇ।
ਸਰ
ਸਰ, ਕੋਈ ਇੰਟਰਲਿੰਕ ਹੈਗਾ ਸੀ ਪਿਛਲੇ ਕੇਸ ਨਾਲ ਇਹਨਾਂ ਵਿੱਚੋਂ ਕੋਈ? ਕਿਉਂਕਿ ਉਹ ਵੀ ਬੰਦੇ ਬਾਹਰ ਦੇ ਸੀਗੇ, ਕੋਈ ਹੈਦਰਾਬਾਦ ਦਾ, ਕਿਉਂਕਿ ਇੰਡੀਅਨ, ਸੌਰੀ, ਮਾਫ ਕਰਨਾ, ਪੰਜਾਬ ਵਾਲੇ ਬੰਦੇ ਦੇ ਨਹੀਂ ਸੀਗੇ ਉਹ ਵੀ।
ਨਹੀਂ, ਇਹ 'ਚ ਕੋਈ ਐਸਾ ਸਪੈਸੀਫਿਕ ਲਿੰਕ ਤਾਂ ਨਹੀਂ ਸਾਨੂੰ ਆਇਆ ਸਾਹਮਣੇ, ਪਰ ਹਾਂ ਇਹ ਬਾਹਰਲੇ ਬੰਦੇ, ਇਹ ਵੀ ਬੰਦੇ ਬਾਹਰਲੇ ਹੈ ਜਿਹੜੇ ਇਹ 'ਚ ਗੁਜਰਾਤ ਤੋਂ ਜਿਹੜਾ ਸੀਗਾ ਆਪਰੇਟ ਹੋ ਰਿਹਾ ਸੀਗਾ। ਮੇਨ ਜਿਹੜਾ ਸੀਗਾ ਇਹਨਾਂ ਦਾ ਮਾਸਟਰਮਾਈਂਡ ਜਿਹੜਾ ਸੀ ਗੁਜਰਾਤ ਦਾ।
ਸਰ, police ਹੁਣ ਕਿਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਕੌਣ ਫੇਕ ਹੈ, ਕਿਸ ਤਰ੍ਹਾਂ ਲੀਗਲ ਹੈ, ਇਲੀਗਲ ਹੈ? ਕਿਉਂਕਿ ਜਿੱਦਾਂ ਤੁਸੀਂ ਵੀ ਕਿਹਾ, ਆਬਵੀਅਸਲੀ ਹੱਬ ਹੈ ਇੰਡਸਟਰੀ ਏਰੀਆ, ਤੇ ਹੁਣ police ਕਿਸ ਤਰ੍ਹਾਂ ਵੈਰੀਫਾਈ ਕਰ ਰਹੀ ਹੈ ਕਿ ਜਿਹੜੇ ਵੀ ਇਹ ਕਾਲ ਸੈਂਟਰ ਚੱਲ ਰਹੇ ਹੈ, ਕਿਉਂਕਿ ਵਿਦੇਸ਼ ਦਾ ਲਿੰਕ ਜਿਹੜਾ ਸਾਹਮਣੇ ਆਉਂਦਾ ਹੈ ਔਰ ਨਾਈਟ ਸ਼ਿਫਟ ਲੱਗਦੀ ਹੈ, ਕਿਸੇ ਨੂੰ ਸ਼ੱਕ ਨਾ ਹੋਵੇ, ਬੜੇ ਉਸ ਤਰੀਕੇ ਦੇ ਨਾਲ, ਪਲਾਨ ਤਰੀਕੇ ਨਾਲ, ਤਾਂ ਹੁਣ ਅ, punjab police, MOHALI police ਖਾਸ ਕਰ ਕੀ ਕਰ ਰਹੀ ਹੈ?
ਬਿਲਕੁਲ ਬਿਲਕੁਲ। ਨਹੀਂ, ਇਹਦੇ ਵਿੱਚ ਇੱਕ ਤਾਂ ਸਾਡੇ ਰੈਗੂਲਰ ਜਿਹੜੀ ਵੈਰੀਫਿਕੇਸ਼ਨਸ ਹੈਗੀਆਂ ਉਹ ਵੀ ਚੱਲਦੀਆਂ ਪਈਆਂ, ਪਰ ਇਹਦੇ ਨਾਲ ਨਾਲ ਸਾਨੂੰ ਇਨਫੋਰਮੇਸ਼ਨਸ ਵੀ ਰੈਗੂਲਰਲੀ ਜਿਹੜੇ ਵੀ ਫੇਕ ਕਾਲ ਸੈਂਟਰਸ ਆ ਉਹਨਾਂ ਦੀ ਆਉਣੀਆਂ ਸ਼ੁਰੂ ਹੋ ਗਈਆਂ ਆਫਟਰ ਜਦੋਂ ਅਸੀਂ ਦੋ ਤਿੰਨ ਰੇਡਸ ਕੀਤੀਆਂ। ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੂੰਗਾ, ਜੇ ਕਿਸੇ ਨੂੰ ਇਸ ਟਾਈਪ ਦੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਤੁਸੀਂ ਮੇਰੇ ਨਾਲ ਪਰਸਨਲੀ ਆਫਿਸ 'ਚ ਆ ਕੇ ਸ਼ੇਅਰ ਕਰ ਸਕਦੇ ਹੋ ਜਾਂ ਸਾਡੇ ਜਿਹੜੇ ਆਫੀਸ਼ੀਅਲ ਨੰਬਰਸ ਆ ਉਹਨਾਂ 'ਤੇ ਸ਼ੇਅਰ ਕਰ ਸਕਦੇ ਹੋ, ਤੇ ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਅਸੀਂ ਸੀਕ੍ਰੇਟ ਰੱਖਾਂਗੇ।
ਸਰ, ਕਿੰਨੇ ਦੋਸ਼ੀ ਫੜੇ ਗਏ? ਲੜਕੇ ਲੜਕੀਆਂ ਕਿੰਨੇ?
ਇਹਦੇ ਵਿੱਚ ਟੋਟਲ ਸੈਂਤੀ ਦੋਸ਼ੀ ਜਿਹੜੇ ਹੈਗੇ ਅਸੀਂ ਫੜੇ ਆ, ਇਹਦੇ ਵਿੱਚੋਂ ਪੱਚੀ ਲੜਕੇ ਆ ਤੇ ਬਾਰਾਂ ਲੜਕੀਆਂ।
ਏਜ ਫੈਕਟਰ ਕੀ ਸੀਗਾ? ਬਾਈ ਪ੍ਰੋਫੈਸ਼ਨ ਉਹ ਇਹੀ ਕੰਮ ਕਰਦੇ ਸੀ ਜਾਂ ਕੋਈ ਹੋਰ ਵੀ ਕੰਮ ਨਾਲ ਨਾਲ ਐਡ ਔਨ ਕਰਦੇ ਸੀ ਦਿਨ ਵੇਲੇ?
ਨਹੀਂ, ਇਹ ਬੇਸਿਕਲੀ ਜਿਹੜੇ ਯੰਗ ਹੈਗੇ ਆ, I T EMPLOYEES ਜਿਹੜੇ ਹੈਗੇ ਆ ਉਹਦੀ ਤਹਿਤ ਆਉਂਦੇ ਸੀਗੇ, ਪਰ ਇਹ ਜ਼ਿਆਦਾ ਲਾਲਚ, ਪੈਸੇ ਕਮਾਉਣ ਦੇ ਲਾਲਚ ਦੇ ਮਾਰੇ ਜਿਹੜਾ ਹੈਗਾ ਇਹ ਇਲੀਗਲ ਕੰਮ ਦੇ ਵਿੱਚ ਇਹ ਫਸੇ ਹੋਏ ਸੀ। ਇਹ ਜਿਹੜੇ ਸੀਗੇ ਨਾਰਮਲ EMPLOYEES, ਪਰ ਇਹ ਇਹਨਾਂ ਨੂੰ ਪਤਾ ਸੀਗਾ, ਸਾਰਿਆਂ ਨੂੰ ਨੌਲੇਜ ਸੀ ਕਿ ਅਸੀਂ ਇਲੀਗਲ ਕੰਮ ਕਰ ਰਹੇ ਹਾਂ, ਕਿਉਂਕਿ ਇਹੀ ਕਾਲਸ ਕਰਦੇ ਸੀ। ਇਹਨਾਂ ਦੇ ਵਿੱਚੋਂ ਵਿੱਚੋਂ ਬੰਦੇ, ਇਹਨਾਂ ਦੀ ਆਪਦੀ ਆਪਦੀ ਡਿਊਟੀਆਂ ਵੰਡੀਆਂ ਹੋਈਆਂ ਸੀਗੀਆਂ।
ਜਿਵੇਂ ਕੁਛ ਇਹਦੇ ਵਿੱਚ ਹੁੰਦੇ ਸੀਗੇ ਡਾਇਲਰਸ।
ਢਾਈ
ਡਾਇਲਰਸ ਦਾ ਮਤਲਬ ਇਹ ਹੋ ਗਿਆ ਕਿ ਜਿਹੜੇ ਬੰਦੇ ਨੇ ਕਾਲ ਲੈਣੀ ਹੈ, ਜਿਹੜੇ ਉਹਨਾਂ ਨੂੰ ਕਾਲ ਕਰਦੇ ਸੀ ਜਾਂ ਉਹਨਾਂ ਤੋਂ ਕਾਲ ਲੈਂਦੇ ਸੀ, ਫਸਟ ਹੱਬ ਆ ਗਏ। ਕੁਛ ਇਹਨਾਂ ਚੋਂ ਬੈਂਕਰਸ ਬਣ ਜਾਂਦੇ ਸੀਗੇ ਕਿ ਜਿਹੜੇ ਬੈਂਕਰ ਸੀਗੇ ਉਹਨਾਂ ਨੂੰ ਇਹ ਜੋੜਦੇ ਸੀ ਕਿ ਜੀ ਅਸੀਂ ਤੁਹਾਡਾ ਜਿਹੜਾ ਕੋਆਰਡੀਨੇਟ ਤੁਹਾਡੇ ਬੈਂਕ ਦੀ ਬ੍ਰਾਂਚ ਦੇ ਨਾਲ ਕਰਾ ਦਿੰਦੇ ਹਾਂ, ਠੀਕ ਹੈ, ਤੇ ਬੈਂਕ ਦੀ ਬ੍ਰਾਂਚ ਨਾਲ ਕਰਾ ਕੇ ਤਾਂ ਕਿ ਤੁਸੀਂ ਆਪਦਾ ਇਹਨੂੰ ਰੈਕਟੀਫਾਈ ਕਰ ਸਕੋ, ਤੁਹਾਨੂੰ ਤਰੀਕਾ ਦੱਸ ਦੇਣਗੇ ਰੈਕਟੀਫਾਈ ਕਰਨ ਦਾ, ਤੁਹਾਡਾ ਜਿਹੜਾ ਨੁਕਸਾਨ ਹੈ ਉਹਦੇ ਨਾਲ ਘੱਟ ਜਾਏਗਾ। ਤਾਂ ਉਹ ਕੁਝ ਬੈਂਕਰਸ ਬਣ ਜਾਂਦੇ ਸੀਗੇ। ਸਿਮਿਲਰਲੀ ਕੁਝ ਈਮੇਲ ਵਾਲੇ ਹੁੰਦੇ ਸੀ ਜਿਹੜੇ ਈਮੇਲ ਬਲਾਸਟ ਕਰਦੇ ਸੀਗੇ। ਉਸ ਤੋਂ ਬਾਅਦ ਜਿਹੜੇ ਸੀਗੇ ਬੈਂਕ ਤੋਂ ਜਿਹੜੀ ਇਨਫੋਰਮੇਸ਼ਨ ਆਉਂਦੀ ਸੀਗੀ, ਉਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਉਹਨੂੰ ਇਸਤੇਮਾਲ ਕਰਦੇ ਹੋਏ ਉਹਨਾਂ ਤੋਂ ਫਿਰ ਪੈਸੇ ਜਿਹੜੇ ਵਿਡਰਾਅ ਕਰਦੇ ਸੀ।
ਸਰ, ਅਮਾਉਂਟ ਕਿੰਨੀ ਕੁ ਆਇਡੈਂਟੀ?
ਇਨਵੈਸਟੀਗੇਸ਼ਨ ਇਹਦੀ ਚੱਲਦੀ ਪਈ ਆ, ਪਰ ਆਮ ਸ਼ੋਰ ਇਹ ਕਰੋੜਾਂ 'ਚ ਹੀ ਜਾਏਗੀ ਅਮਾਉਂਟ ਜਿਹੜੀ।
ਸਰ, ਲੇਕਿਨ ਇਹਦੇ ਵਿੱਚ ਇੱਕ ਹੋਰ ਕੁਐਸਚਨ ਹੈ ਕਿ ਇਹ ਜਿਹੜੇ ਸੈਂਤੀ ਮੁੰਡੇ ਕੁੜੀਆਂ ਫੜੇ, ਇਹਦੇ ਵਿੱਚ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ? ਹਾਲਾਂਕਿ ਦੇਖ ਤੁਸੀਂ ਦੱਸਿਆ ਕਿ ਮੋਸਟਲੀ ਬਾਹਰ ਦੇ ਆ, ਨਾਗਾਲੈਂਡ ਦੇ, ਕੋਈ ਲੋਕਲ ਇਨਵੋਲਵਮੈਂਟ ਹੁਣ ਤੱਕ ਦੀ?
ਨਹੀਂ, ਇੰਟਰਸਟਿੰਗਲੀ ਇਹਦੇ ਵਿੱਚ ਕੋਈ ਲੋਕਲ ਇਨਵੋਲਵਮੈਂਟ ਹਜੇ ਤੱਕ ਕੋਈ ਸਾਹਮਣੇ ਨਹੀਂ ਆ ਰਹੀ।
ਕੋਈ ਨਹੀਂ ਸਰ, ਲੋਕਲ ਕੋਈ ਨਹੀਂ,
ਓਕੇ।
ਤਾਂ ਮਤਲਬ ਜਿਹੜੇ ਸੀ ਚਲਾਨ ਵਾਲੇ ਕਾਲ ਸੈਂਟਰ ਉਹ ਵੀ ਬਾਹਰਲੇ ਸੀਗੇ, ਠੀਕ ਹੈ। ਹਾਂ, ਜਿਹੜੇ ਬਾਕੀ ਦਾ EMPLOYEES ਹੀ ਸੀਗੇ, ਦੇਖੋ ਜਿਵੇਂ ਵੀ ਹੈ, ਚਾਹੇ ਉਹ ਲਾਲਚ ਦੇ ਮਾਰੇ ਆਪਦਾ ਕੀਤੇ ਸੀਗੇ, ਈਵਨ EMPLOYEES ਵੀ ਜਿਹੜੇ ਲੋਕਲ, ਜੇ ਆਪਾਂ MOHALI ਡਿਸਟ੍ਰਿਕਟ ਦੀ ਗੱਲ ਕਰੀਏ ਤਾਂ ਉਹ ਲੋਕਲ ਨਹੀਂ ਸੀਗੇ ਕੋਈ ਵੀ।
ਕੋਈ ਵੀ ਨਹੀਂ ਲੋਕਲ, ਪੰਜਾਬ ਤੋਂ ਬਾਹਰ।
ਡਾਕਟਰ ਸਾਹਿਬ, ਇਹਦੇ ਵਿੱਚ ਫਿਰ ਇਹ ਟ੍ਰੇਨ ਕਰਕੇ ਇੱਥੇ ਭੇਜਦੇ ਸੀ ਜਾਂ ਇੱਥੇ ਆ ਕੇ ਟ੍ਰੇਨਿੰਗ ਦਿੰਦੇ ਸੀਗੇ ਬਾਹਰ?
ਉਹ ਇੱਥੇ ਆ ਕੇ ਟ੍ਰੇਨਿੰਗ ਹੈ ਜੀ, ਉਹ ਤਾਂ ਬੇਸਿਕਲੀ ਆਪਦਾ ਆਪਦਾ ਰੋਲ ਉਹਨਾਂ ਨੂੰ ਸਮਝਾਤਾ, ਰੋਲ ਸਮਝਾ ਕੇ ਕਿ ਉਹਨਾਂ ਨੇ ਕੀ ਗੱਲ ਕਰਨਾ, ਇੰਗਲਿਸ਼ ਗੱਲ ਕਰਨੀ ਹੈ, ਕਿਸ ਹਿਸਾਬ ਨਾਲ ਗੱਲ ਕਰਨੀ ਹੈ, ਉਹ ਸਾਰੀਆਂ ਚੀਜ਼ਾਂ ਇੱਥੇ ਟ੍ਰੇਨ ਹੋ ਜਾਂਦੇ ਸੀਗੇ। ਉਹ ਟ੍ਰੇਨ ਆਫਟਰ ਐਕਸਪਰਟ ਬਣ ਕੇ ਉਸ ਹਿਸਾਬ ਨਾਲ ਠੱਗੀਆਂ ਮਾਰਦੇ ਸੀ।
ਸਰ, ਇਹਦੇ ਵਿੱਚ ਇੱਕ ਬੜੀ ਅਹਿਮ ਗੱਲ ਹੈ, ਜਿੱਦਾਂ ਤੁਸੀਂ ਦੱਸਿਆ ਕਿ ਗੁਜਰਾਤ 'ਚ ਬੈਠੇ ਮਾਸਟਰਮਾਈਂਡ ਜਿਹੜਾ ਜਿਹੜਾ ਆਪਰੇਟ ਕਰਾ ਰਹੇ, ਔਰ ਜਿਹੜਾ ਸਾਈਬਰ ਸੈੱਲ ਤੁਹਾਡਾ ਜਿਹੜਾ ਸਟੇਟ ਸਾਈਬਰ ਸੈੱਲ ਹੈ, ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਗੁਜਰਾਤ ਔਰ ਉਸੇ ਸਾਈਡ ਜਿਹੜੇ ਬੈਠੇ ਹੈ, ਉਹ ਸਾਰਾ ਇੱਕ ਨੈਕਸਸ ਚੱਲ ਰਿਹਾ ਹੈ। ਤਾਂ ਕਹਿ ਸਕਦੇ ਹਾਂ ਕਿ ਤੁਸੀਂ ਇਸ ਨੂੰ ਵੀ ਇਨਵੈਸਟੀਗੇਸ਼ਨ ਕਰੋਗੇ?
ਬਿਲਕੁਲ ਜੀ, ਬਿਲਕੁਲ। ਅਸੀਂ ਸਾ- ਸਾਡਾ ਰੈਗੂਲਰ ਕੋਆਰਡੀਨੇਸ਼ਨ ਹੁੰਦਾ ਸਟੇਟ ਸਾਈਬਰ ਸੈੱਲ ਦੇ ਨਾਲ, ਤੇ ਜੇ ਇਹਦੀ ਇਹ- ਇਸ ਕੇਸ ਤੇ ਉਹਨਾਂ ਦੇ ਕੇਸ ਦੇ ਵਿੱਚ ਕੋਈ ਲਿੰਕ ਵੀ ਬਣਦਾ ਹੈ ਤਾਂ ਅਸੀਂ ਜੁਆਇੰਟਲੀ ਜਿਹੜੇ ਹੈਗੇ ਇਹ 'ਤੇ ਇਨਵੈਸਟੀਗੇਸ਼ਨ ਕਰਦੇ ਹੋਏ ਪ੍ਰੋਪਰ ਜਿਹੜੇ ਵੀ ਬੰਦੇ ਕਸੂਰਵਾਰ ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ।
ਸਰ, ਇਹ ਇਕੱਲੇ ਵਿਦੇਸ਼ ਵਿੱਚ ਹੀ ਕਰਦੇ ਸੀ ਕਾਲਿੰਗ ਕਿ ਇੰਡੀਆ ਦੇ ਵਿੱਚ ਵੀ ਸੀਗਾ ਜੀ ਇਹਨਾਂ ਦਾ?
ਇਹ ਮੈਜੋਰਟੀ ਇਹਨਾਂ ਦਾ ਟਾਰਗੇਟ ਵਿਦੇਸ਼ੀ ਹੁੰਦਾ ਸੀ, ਇੰਡੀਆ ਦਾ ਹਜੇ ਤੱਕ ਸਾਨੂੰ ਕੋਈ ਸਾਹਮਣੇ ਨਹੀਂ
ਸਰ, ਇੱਕ ਲਗਾਤਾਰ ਇਹ ਵੀ ਦੇਖਣ ਜਾ ਰਿਹਾ ਕਿ ਕੋਈ ਕਸਟਮ ਆਫੀਸਰ ਬਣ ਕੇ ਜਾਂ ਕੁਝ ਬਣ ਕੇ ਫੋਨ ਜਾਂਦੇ, ਕਾਲਸ ਜਾਂਦੀਆਂ ਕਿ ਤੁਹਾਡੇ ਬੰਦੇ ਸਾਡੇ ਕੋਲ ਫੜੇ ਹੋਏ ਨੇ ਜਾਂ ਤੁਸੀਂ ਕੋਈ ਸਮਾਨ ਭੇਜਿਆ ਸੀਗਾ, ਉਹ ਅਸੀਂ ਫੜ ਲਿਆ। ਉਸ ਦੇ ਰਿਗਾਰਡਿੰਗ ਵੀ ਕਾਫੀ ਮੋਟੇ ਅਮਾਉਂਟ ਲਿੱਤੇ ਜਾਂਦੇ ਸੀ।
ਨਹੀਂ। ਬਿਲਕੁਲ, ਤੁਸੀਂ ਇਹ ਵਧੀਆ ਪੁਆਇੰਟ ਚੱਕਿਆ। ਇਹ 'ਚ ਇਹ ਹੁਣ ਨਵਾਂ ਤਰੀਕਾ, ਨਵਾਂ ਤਾਂ ਨਹੀਂ ਰਿਹਾ ਖੈਰ, ਕਰੀਬ ਪਿਛਲੇ ਇੱਕ ਡੇਢ ਸਾਲ ਤੋਂ ਸਾਡੇ ਧਿਆਨ 'ਚ ਵੀ ਆ ਰਿਹਾ। ਅਸੀਂ ਇਨਫੈਕਟ ਇੱਕ ਦੋ ਗੈਂਗਸ ਵੀ ਫੜੇ ਇਹਦੇ ਰਿਗਾਰਡਿੰਗ। ਉਹ 'ਚ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹਦੇ ਬਾਰੇ ਅਵੇਅਰ ਵੀ ਕਰਨਾ ਚਾਹੂੰਗਾ ਕਿ ਇਹ 'ਚ ਅ, ਕੋਈ ਤੁਹਾਨੂੰ ਕਾਲ ਆਏਗਾ, ਉਹ 'ਚ ਬੰਦਾ ਕਹਿੰਦਾ ਜੀ ਕਿ ਅ, ਤੁਹਾਡੇ ਮੁੰਡੇ ਨੂੰ ਅਸੀਂ ਫੜਿਆ ਹੋਇਆ ਹੈ, ਜਾਂ ਕੋਈ ਸੀ ਬੀ ਆਈ ਅਫਸਰ ਬਣ ਕੇ ਕਾਲ ਕਰਦਾ ਜਾਂ ਪੰਜਾਬ police ਦਾ ਅਫਸਰ ਬਣ ਕੇ ਕਾਲ ਕਰਦਾ ਹੈ ਕਿ ਜੀ ਤੁਹਾਡੇ ਮੁੰਡੇ ਨੂੰ ਫੜਿਆ ਹੋਇਆ ਹੈ, ਇਮੀਡੀਏਟਲੀ ਪੈਸੇ ਦਿਓ ਤਾਂ ਨਹੀਂ ਤਾਂ ਫਿਰ ਇਹ ਕਾਰਵਾਈ ਕੀਤੀ ਜਾਏਗੀ, ਇਹਦੇ ਖਿਲਾਫ ਅਸੀਂ ਅਰੈਸਟ ਪਾਉਣਾ ਪੈ ਜਾਏਗਾ। ਜਾਂ ਫਿਰ ਇਸੇ ਤਰੀਕੇ ਨਾਲ ਕੋਈ ਕਸਟਮ ਤੌਰ ਤੇ ਕਾਲ ਕਰਦਾ ਹੈ ਕਿ ਜੀ ਆ ਤੁਹਾਡੀ ਤੁਹਾਡੇ ਨਾਮ ਤੇ ਇੱਕ ਸ਼ਿਪਮੈਂਟ ਆਈ ਹੋਈ ਹੈ, ਤਾਂ ਇਸ ਇਹ ਇਹ ਚੀਜ਼ ਦਾ ਜੀ ਇਲੀਗਲ ਡਰੱਗਸ ਹੈ ਜਾਂ ਕੁਝ ਇਹੋ ਜਿਹੀ ਇਲੀਗਲ ਚੀਜ਼ ਹੈ ਜਿਹਦੇ ਖਿਲਾਫ ਤੁਹਾਡਾ ਐਕਸ਼ਨ ਲੈਣਾ ਪਵੇਗਾ, ਤਾਂ ਤੁਸੀਂ ਇਹ ਪਾਰਸਲ ਜਿਹੜਾ ਹੈਗਾ ਉਹ 'ਚ ਅਕਾਊਂਟ 'ਚ ਪੈਸੇ ਪਾਓਗੇ ਤਾਂ ਪਾਰਸਲ ਤੁਹਾਡੇ ਨਾਂ ਤੇ ਨਹੀਂ ਸ਼ਿਪ ਹੋਏਗਾ। ਇਸ ਟਾਈਪ ਦੇ ਬਹੁਤ ਤਰੀਕੇ ਨਾਲ ਫਰਾਡ ਜਿਹੜੇ ਹੁੰਦੇ ਆ। ਤਾਂ ਇਹ 'ਚ ਅ, ਆਪਾਂ ਸਾਰਿਆਂ ਨੂੰ ਇਸ ਚੀਜ਼ ਬਾਰੇ ਅਵੇਅਰ ਰਹਿਣ ਦੀ ਲੋੜ ਹੈ ਕਿ ਇਹੋ ਜਿਹੇ ਕੋਈ ਫਰਾਡ ਆਉਂਦੇ ਆ ਤਾਂ ਤੁਸੀਂ ਪਹਿਲਾਂ ਇਸ ਚੀਜ਼ ਨੂੰ, ਫਰਾਡ ਕਾਲ ਆਉਂਦੀ ਹੈ ਤਾਂ ਤੁਸੀਂ ਪਹਿਲਾਂ ਵੈਰੀਫਾਈ ਕਰੋ ਇਸ ਚੀਜ਼ ਨੂੰ। ਤਾਂ ਇਮੀਡੀਏਟਲੀ ਜਿਹੜੀ ਹੈ ਤੁਸੀਂ ਪੈਸਿਆਂ ਦੀ ਜਦੋਂ ਟ੍ਰਾਂਜੈਕਸ਼ਨ ਕਰਦੇ ਹੋ ਤਾਂ ਉਸ ਤਰੀਕੇ ਨਾਲ ਇਹ ਫਰਾਡ ਵਾਲਿਆਂ ਨੂੰ ਜਿਹੜੀ ਹੈ ਉਹਨਾਂ ਨੂੰ ਉਤਸ਼ਾਹ ਉਤਸ਼ਾਹ ਜਿਹੜਾ ਇਸ ਚੀਜ਼ ਦਾ ਮਿਲਦਾ ਹੈਗਾ। ਤੇ ਇਹਦੇ ਰਿਗਾਰਡਿੰਗ ਜਸਟ ਇਨ ਕੇਸ ਕੋਈ ਫਰਾਡ ਹੋ ਵੀ ਜਾਂਦਾ ਤਾਂ ਤੁਸੀਂ ਇਮੀਡੀਏਟਲੀ ਜਿਹੜਾ ਪੁਲਿਸ ਦੇ ਹੈਲਪਲਾਈਨ ਨੰਬਰਸ ਤੇ ਤੁਸੀਂ ਕਾਲ ਕਰ ਸਕਦੇ ਹੋ, ਤਾਂ ਕਿ ਇਮੀਡੀਏਟ ਜਿਹੜੀ ਟ੍ਰਾਂਜੈਕਸ਼ਨ ਹੈ ਉਹ ਕੁਝ ਟਾਈਮ ਦੇ ਅੰਦਰ ਅੰਦਰ ਅਸੀਂ ਰੁਕਵਾ ਵੀ ਸਕਦੇ ਹਾਂ।
ਸਰ, ਸਾਈਬਰ ਸੈੱਲ ਦੇ ਮਾਮਲੇ ਲਗਾਤਾਰ, ਆਨਲਾਈਨ ਫਰਾਡ ਦੇ ਮਾਮਲੇ, ਜਿੱਦਾਂ ਤੁਸੀਂ ਵੀ ਐਗਜ਼ਾਮਪਲ ਦਿਆ ਹੈ, ਲਗਾਤਾਰ ਵੱਧਦੇ ਜਾ ਰਹੇ। ਪੰਜਾਬ ਪੁਲਿਸ ਜਾਂ MOHALI ਜ਼ਿਲ੍ਹੇ ਦੀ ਪੁਲਿਸ ਕਿਸ ਤਰ੍ਹਾਂ ਦੀ ਚੀਜ਼ਾਂ ਕਰ ਰਹੀ ਹੈ? ਕਿਉਂਕਿ ਕੰਪਲੇਂਟਸ ਕੰਟੀਨਿਊ ਆ ਰਹੀਆਂ, ਆਨਲਾਈਨ ਫਰਾਡ ਹਰ ਤਰ੍ਹਾਂ ਦੇ, ਜਿੱਦਾਂ ਇਹ ਤੁਸੀਂ ਇੱਕ ਇੱਕ ਲਿੰਕ ਜਿਹੜਾ ਹੈ ਭੇਜਿਆ ਜਾਂਦਾ ਹੈ ਜਾਂ ਫਿਰ ਅ, ਜਿਹੜਾ ਗੂਗਲ ਤੇ ਨੰਬਰ, ਕੋਈ ਕਈ ਇਸ ਤਰ੍ਹਾਂ ਦੇ ਹੈਗੇ, ਤਾਂ ਉਸ ਨੂੰ ਲੈ ਕੇ ਕੋਈ ਅਵੇਅਰਨੈਸ ਲੋਕਾਂ ਦੇ ਵਾਸਤੇ ਜਾਂ ਸਟੂਡੈਂਟਸ ਨੂੰ ਅਵੇਅਰਨੈਸ, ਇਸ ਤਰ੍ਹਾਂ ਦੀ ਕੋਈ ਅਵੇਅਰਨੈਸ ਕੈਂਪ ਜਾਂ ਕੁਛ ਤਰ੍ਹਾਂ?
ਜੀ। ਤੇ ਇਹ 'ਚ ਰੈਗੂਲਰਲੀ ਜਿਹੜੇ ਹੈਗੇ ਆ ਸਾਡੇ ਵੱਲੋਂ ਅਵੇਅਰਨੈਸ ਕੈਂਪੇਨਸ ਜਿਹੜੀਆਂ ਕੀਤੀਆਂ ਜਾਂਦੀਆਂ, ਸਟੇਟ ਸਾਈਬਰ ਸੈੱਲ ਵੱਲੋਂ ਵੀ ਕੀਤੀਆਂ ਜਾਂਦੀਆਂ, ਡਿਸਟ੍ਰਿਕਟ ਪੁਲਿਸ ਵੱਲੋਂ ਵੀ ਕੀਤੀਆਂ ਜਾਂਦੀਆਂ। ਇਸ ਸਾਡੇ ਸੋਸ਼ਲ ਮੀਡੀਆ ਹੈਂਡਲਸ ਦੇ ਉੱਤੇ ਰੈਗੂਲਰ ਅਸੀਂ ਵੀਡੀਓਜ਼ ਤੇ ਅਵੇਅਰਨੈਸ ਦੇ ਰਿਗਾਰਡਿੰਗ ਜਿਹੜੇ ਕੈਂਪੇਨਸ ਹੈਗੀਆਂ, ਉਹਦੇ ਲਿੰਕਸ ਜਿਹੜੇ ਹੈਗੇ ਅਸੀਂ ਉਹ ਵੀ ਪਾਉਂਦੇ ਹਾਂ, ਤਾਂ ਕਿ ਤੁਸੀਂ ਸਾਰੀਆਂ ਚੀਜ਼ਾਂ ਤੋਂ ਇਸ ਤੋਂ ਅਵੇਅਰ ਹੋ ਸਕੋ। ਤੇ ਇਹੀ ਸਾਡੇ ਵੱਲੋਂ ਇਹੀ ਅਪੀਲ ਹੈ ਕਿ ਤੁਸੀਂ ਇਹਦੇ ਰਿਗਾਰਡਿੰਗ ਅਵੇਅਰ ਰਹੋ। ਸਾਰੇ ਜਿੰਨੇ ਵੀ ਅਸੀਂ ਅਵੇਅਰਨੈਸ ਕੈਂਪੇਨ ਲਾਂਚ ਕਰਦੇ ਉਹਨਾਂ ਦਾ ਉਹਦਾ ਤੁਸੀਂ ਹਿੱਸਾ ਬਣੋ, ਤਾਂ ਕਿ ਤੁਹਾਡੇ ਨਾਲ ਇਹ ਫਰਾਡ ਨਾ ਹੋ ਸਕੇ।
ਠੀਕ ਹੈ ਜੀ, ਠੀਕ ਠੀਕ ਹੈ ਸਰ।
ਠੀਕ ਹੈ Sir, thank you.
ਠੀਕ ਹੈ sir.